ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਕਿਸਾਨ ਵੀਰਾਂ ਲਈ ਬਹੁਤ ਵੱਡਾ ਤੋਹਫਾ ਲੈ ਕੇ ਆਏ ਹਾਂ ਆਪਾਂ। ਪਿਛਲੇ ਸਾਲ ਵੀ ਮਹਿੰਦਰਾ ਕੰਪਨੀ ਵੱਲੋਂ ਸਬਸਿਡੀ 585 ਯੂਵੋ ਤੇ 50 ਹਾਰਸ ਪਾਵਰ, ਜਿਹਨੇ 3 ਸਪੀਡ ਟਰੈਕਟਰ ਲੈਣਾ ਹੈ, ਉਹ ਟਰੈਕਟਰ ਤੇ ਸਬਸਿਡੀ ਆ ਚੁੱਕੀ ਹੈ। 585 ਮਹਿੰਦਰਾ ਯੂਵੋ 3 ਸਪੀਡ, 6 ਸਾਲ ਦੀ ਵਾਰੰਟੀ ਦੇ ਵਿੱਚ, ਹੈ ਨਾ ਜੀ, ਵਾਰੰਟੀ ਦੇ ਵਿੱਚ ਮਿਲਦਾ, 4 wheel drive. ਅੱਜ ਦੇ ਬਲੌਗ ਦੇ ਵਿੱਚ ਆਪਾਂ ਤੁਹਾਨੂੰ 50 ਹਾਰਸ ਪਾਵਰ ਦੇ ਵਿੱਚ ਤਿੰਨ ਤਰ੍ਹਾਂ ਦੇ ਟਰੈਕਟਰ ਦਿਖਾਵਾਂਗੇ। ਆਪਾਂ ਫਤਿਹਗੜ੍ਹ ਸਾਹਿਬ ਟਰੈਕਟਰ ਏਜੰਸੀ ਦੇ ਵਿੱਚ ਆਏ ਹੋਏ ਆ। ਅੱਜ ਦਾ ਬਲੌਗ ਪਾਉਣ ਦਾ ਮੁੱਖ ਕਾਰਨ ਕੀ ਹੈ ਵੀ ਜਿਹੜਾ 585 ਹੈ, ਇਹ ਟਰੈਕਟਰ ਤੇ ਸਬਸਿਡੀ ਆ ਚੁੱਕੀ ਹੈ। ਸੋ ਜਿੰਨੇ ਵੀ ਕਿਸਾਨ ਵੀਰ ਆ, ਆਪਾਂ ਉਹਨਾਂ ਅੱਗੇ ਅਪੀਲ ਕਰਦੇ ਹਾਂ ਜੀ, ਜਿਹੜਾ 3 ਸਪੀਡ ਟਰੈਕਟਰ ਕੋਈ ਵੀ ਆ, 50 ਪਾਵਰ 'ਚ ਕਿਸੇ ਨੇ ਵੀ ਟਰੈਕਟਰ ਲੈਣਾ ਹੈ, ਉਹਦੇ ਵਾਸਤੇ ਬੜੀ ਬੈਸਟ ਆਪਸ਼ਨ ਹੈ। ਤੁਸੀਂ ਆਓ, ਇੱਕ ਵਾਰ ਟਰੈਕਟਰ ਦੀ ਟੈਸਟ ਡਰਾਈਵ ਕਰੋ। ਰੇਟ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਹੈ, ਮੈਂ ਨਾਲ ਨੰਬਰ ਵੀ ਸ਼ੇਅਰ ਕਰਦਾ, ਬਾਕੀ ਡੀਲਰ ਸਾਹਿਬਾਨ ਉਹਨਾਂ ਨੂੰ ਤੁਸੀਂ ਮਿਲੋ, ਬੜਾ ਫਰਕ ਪੈਣਾ ਹੈ ਨਾ। ਸਬਸਿਡੀ ਮੌਕੇ ਤੇ ਹੈ, ਇਦਾਂ ਨਹੀਂ ਹੈ ਵੀ ਕੋਈ ਹਨਾ ਸਬਸਿਡੀ ਭਰਾਈ ਆ ਫਾਰਮ ਹੈ ਵੀ ਹਾਂ ਕੱਟ ਕੇ ਆਪਾਂ ਤੁਹਾਨੂੰ ਮਹੀਨੇ ਦੀ ਵੇਟਿੰਗ ਕਰਾਵਾਂਗੇ ਨਾ। ਤੁਸੀਂ ਆਓ, ਨਾਲ ਦੀ ਨਾਲ ਜਿਵੇਂ ਟਰੈਕਟਰ ਦੀ ਬੁਕਿੰਗ ਕਰਾਈ, ਤੁਹਾਨੂੰ ਟਰੈਕਟਰ ਡਿਲੀਵਰ ਹੋਣਾ, ਸਬਸਿਡੀ ਕੱਟ ਕੇ ਹੀ ਮਿਲਣਾ। ਤੇ ਬਾਕੀ ਅੱਜ ਇਹਦੀ ਸਾਰੀ ਡਿਟੇਲ ਦਿੰਨੇ ਆਪਾਂ, ਕੀ ਹੈ ਸਕੀਮ ਹਨਾ, 50 ਪਾਵਰ 'ਚ ਕਿਹੜੇ ਕਿਹੜੇ ਟਰੈਕਟਰ ਆਉਣੇ ਆ ਹੋਰ। ਸੋ ਬਲੌਗ ਨਾਲ ਜੁੜੇ ਰਹੋ, ਬਾਕੀ ਗੱਲਬਾਤ ਕਰਾਉਂਦੇ ਆ ਜਸਵੀਰ ਸਿੰਘ ਜੀ, ਜੋ ਕਿ ਏਜੰਸੀ ਓਨਰ ਨੇ, ਉਹਨਾਂ ਤੋਂ ਪੂਰੀ ਸਕੀਮ ਦੀ ਆਪਾਂ ਜਾਣਕਾਰੀ ਲੈਂਦੇ ਹਾਂ, ਕੀ ਕੀ ਫੀਚਰ ਮਿਲਣੇ ਆ ਤੁਹਾਨੂੰ ਇਹ ਟਰੈਕਟਰ ਦੇ ਵਿੱਚ। ਸੋ ਬਲੌਗ ਨਾਲ ਜੁੜੇ ਰਹੋ ਤੇ ਆਜੋ, ਬਾਕੀ ਆਪਾਂ ਤੁਹਾਡੀ ਗੱਲਬਾਤ ਕਰਾਉਂਦੇ ਆ। ਸਾਡੇ ਨਾਲ ਏਜੰਸੀ ਜੋ ਸਰਦਾਰ ਜਸਵੀਰ ਸਿੰਘ ਜੀ, ਜਿਹੜੇ ਕਿ ਮਹਿੰਦਰਾ ਏਜੰਸੀ ਓਨਰ, ਫਤਿਹਗੜ੍ਹ ਸਾਹਿਬ ਟਰੈਕਟਰ ਦੇ ਏਜੰਸੀ ਓਨਰ ਨੇ ਜੀ, ਤੇ ਨਾਲ ਸਾਡੇ ਕੰਪਨੀ ਚੋਂ ਵੀਰ ਜੀ ਉਹਨੀ ਨਾਲ ਆਪਣੀ ਹੈਲਪ ਕਰਨਗੇ। ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਛਾ, ਹੁਣ ਜ਼ਿਮੀਂਦਾਰਾਂ ਵਾਸਤੇ ਦੱਸ ਦਿਓ ਵੀ ਪਿਛਲੇ ਸਾਲ ਵੀ ਧਮਾਕਾ ਕਰਿਆ ਤਾਂ ਮਹਿੰਦਰਾ ਕੰਪਨੀ ਨੇ, ਇਸ ਵਾਰ ਕੀ ਧਮਾਕਾ ਲੈ ਕੇ ਆਈ ਹੈ ਕੰਪਨੀ?
ਹਾਂਜੀ ਹਾਂਜੀ। ਇਸ ਵਾਰ ਵੀ ਮਹਿੰਦਰਾ ਕੰਪਨੀ ਵੱਲੋਂ ਹੀ ਸਬਸਿਡੀ ਦਿੱਤੀ ਜਾ ਰਹੀ ਹੈ।
ਠੀਕ ਹੈ ਜੀ।
ਹਾਂ,
ਸਬਸਿਡੀ ਦਾ ਮਤਲਬ ਇਹਦੇ ਤੇ ਸਿਰਫ 50 HP ਜਿਹੜਾ ਇਹ ਹੈ ਯੂਵੋ ਸੀਰੀਜ਼ ਤੇ ਹੀ ਹੈ ਜਾਂ ਕਿਸੇ ਹੋਰ ਤੇ ਵੀ?
ਯੂਵੋ ਸੀਰੀਜ਼ ਤੇ 575 ਤੇ 585 2 wheel ਜਾਂ 4 wheel, ਜਿਹੜਾ ਮਰਜ਼ੀ ਹੋ ਸਕਦਾ।
2 wheel, 4 wheel। ਇਹਦੇ 'ਚ ਆਪਾਂ ਨੂੰ ਆਪਸ਼ਨ ਵੀ ਮਿਲ ਜਾਂਦੀ ਹੈ ਵੀ 3 ਸਪੀਡ ਤੋਂ ਬਿਨਾਂ ਕਿ ਬਸ ਆਉਂਦੇ ਜੇ ਹੁਣ ਜਿਵੇਂ ਵਹਿਮ ਹੋਊਗਾ ਕਈਆਂ ਦੇ ਵੀ ਅਗਲਾ ਕਹੂਗਾ ਵੀ ਮੈਂ ਰੇਟ ਕਰਨ ਵਾਸਤੇ ਆ ਗਿਆ ਏਜੰਸੀ ਦੇ ਵਿੱਚ, ਹਨਾ ਜੀ, ਤੇ ਵੀ ਜਿਹੜੀ ਸਬਸਿਡੀ ਹੈ ਉਹਦਾ ਕੋਈ ਫਾਰਮ ਅਪਲਾਈ ਹੋਣਾ ਹੈ, ਉਹ ਉਹਨਾਂ ਨੇ ਆਪ ਕਰਨਾ ਜਾਂ ਏਜੰਸੀ ਲੈਵਲ ਤੇ ਹੀ ਕੰਮ ਹੋਊਗਾ?
ਨਹੀਂ ਨਹੀਂ, ਮਾਡਲ ਇਹੀ ਹੈ। ਹਾਂ ਹਾਂ ਜੀ। ਉਹ ਅਸੀਂ ਆਪਣੇ ਏਜੰਸੀ ਲੈਵਲ ਤੇ ਕਰਾਂਗੇ, ਅਸੀਂ ਕਰਾਂਗੇ।
ਤੁਸੀਂ ਕਰੋਗੇ। ਤੇ ਕਿੰਨੇ ਦਿਨਾਂ ਦੇ ਵਿੱਚ ਵਿੱਚ ਹੈ ਜਿਹੜਾ ਉਹ ਪ੍ਰੋਸੈਸ ਕੰਪਲੀਟ ਹੋ ਜਾਊਗਾ, ਕਦੋਂ ਕੁ ਟਰੈਕਟਰ ਮਿਲ ਜੂਗਾ?
ਇਹ ਯਾਨੀ 3 ਤੋਂ 4 ਦਿਨ ਦੇ ਵਿੱਚ ਵਿੱਚ ਕੰਪਲੀਟ ਕਰਕੇ ਆਪਾਂ ਬੁਕਿੰਗ ਤੋਂ ਪਹਿਲਾਂ ਬੁਕਿੰਗ ਕਰਾਂਗੇ, ਉਹ ਤੋਂ ਬਾਅਦ ਫਿਰ ਆਪਾਂ 3-4 ਦਿਨ ਦੇ ਵਿੱਚ ਟਰੈਕਟਰ ਦੇ ਦਾਂਗੇ।
ਅੱਛਾ ਜੀ, ਟਰੈਕਟਰ ਦੇ ਦਾਂਗੇ, ਹਨਾ।
ਹਾਂ,
ਤੇ ਬਾਕੀ ਵੀਰ ਜੀ ਤੋਂ ਆਪਾਂ ਪੁੱਛਦੇ ਆਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਹੋਰ ਠੀਕ ਠਾਕ ਹੋ?
ਵਧੀਆ ਜੀ।
ਅੱਛਾ, ਸਾਨੂੰ ਟਰੈਕਟਰ ਬਾਰੇ ਮਾੜੀ ਜੀ ਜਾਣਕਾਰੀ ਦੇ ਦਿਓ ਵੀ ਇਹਦੀ ਕੀ ਕੀ ਪਾਵਰ ਹੈ, ਕੀ ਕੀ ਸਹੂਲਤ ਮਿਲਦੀ ਹੈ ਇਹਦੇ ਵਿੱਚ, ਉਹਦੇ ਬਾਰੇ ਮੋਟਾ ਮੋਟਾ ਜਿਹਾ ਦੱਸ ਦਿਓ ਵੀ ਜ਼ਿਮੀਂਦਾਰ ਆ ਜਿਹੜਾ 50 ਪਾਵਰ 'ਚ ਲੈਣ ਵਾਸਤੇ ਆਵੇ ਤਾਂ ਆਵੇ ਸਿੱਧਾ ਇੱਥੇ, ਵੀ ਕਿਸੇ ਹੋਰ ਪਾਸੇ ਉਲਝਣ ਮਈ 'ਚ ਨਾ ਪਵੇ।
ਨਮਸਕਾਰ ਜੀ ਸਾਰਿਆਂ ਨੂੰ।
585 ਯੂਵੋ ਟੈਕ ਪਲੱਸ, ਇਹਦੇ ਨਾਮ ਤੋਂ ਤੁਸੀਂ ਦੇਖ ਰਹੇ ਹੋ ਟੈਕ ਪਲੱਸ, ਮਤਲਬ ਪਲੱਸ ਹਰ ਇੱਕ ਚੀਜ਼ 'ਚ ਅਸੀਂ ਪਲੱਸ ਕਰਨ ਦੀ ਕੋਸ਼ਿਸ਼ ਕੀਤੀ ਹੈ। ਲਿਫਟ ਕਪੈਸਿਟੀ ਇਹਦੀ ਵਧਾਈ ਗਈ ਹੈ।
ਜੀ।
ਟਰੈਕਟਰ ਡੀਜ਼ਲ ਵਿੱਚ ਪਰਫਾਰਮੈਂਸ ਬਹੁਤ ਵਧੀਆ ਦਊਗਾ, ਚੱਲਣ ਵਿੱਚ ਬਿਲਕੁਲ ਸਮੂਥ ਚੱਲੂਗਾ। ਹਰ ਇੱਕ ਕੰਪਨੀ 2 ਸਾਲ 3 ਸਾਲ ਦੀ ਵਾਰੰਟੀ ਦਿੰਦੀ ਹੈ ਆਪਣੇ ਹਰੇਕ ਮਾਡਲ ਦੇ ਹਿਸਾਬ ਨਾਲ।
ਜੀ,
ਜਦੋਂ ਜਿਵੇਂ ਕੰਪਨੀ ਨੂੰ ਭਰੋਸਾ ਹੁੰਦਾ ਕਿ ਮੇਰਾ ਟਰੈਕਟਰ, ਮੇਰਾ ਮਾਡਲ ਜਿਹੜਾ ਇਹ ਇੰਨੇ ਹਿਸਾਬ ਨਾਲ ਵਧੀਆ ਚੱਲੂਗਾ, ਉਸ ਹਿਸਾਬ ਸਾਲ ਦੀ ਵਾਰੰਟੀ ਉਹ ਦੇ ਦਿੰਦੀ ਹੈ। ਸਾਡੇ ਵੱਲੋਂ 6 ਸਾਲ ਦੀ ਵਾਰੰਟੀ ਦਿੱਤੀ ਜਾ ਰਹੀ ਹੈ।
ਠੀਕ ਹੈ ਜੀ।
ਟਰੈਕਟਰ ਵਿੱਚ ਕਦੇ ਕੋਈ ਪ੍ਰੋਬਲਮ ਨਹੀਂ ਆਉਂਦੀ। ਠੀਕ ਹੈ ਸਰ, ਡੀਜੀ ਸੈਂਸ ਟੈਕਨੋਲੋਜੀ ਹੈ।
ਇਹ CRD model ਹੈ ਜਾਂ ਸਾਦਾ ਮਾਡਲ ਹੈ ਜੀ? ਜਿਵੇਂ ਅੱਛਾ, EGR included ਹੈ ਜਾਂ EGR ਤੋਂ ਵਿਦਆਊਟ EGR ਹੈ ਇਹ?
ਇਹ ਨਾਨ CRD ਹੈ ਭਾਜੀ, ਇਹ ਸਾਦਾ ਮਾਡਲ ਹੈ। ਹਾਂਜੀ, ਵਿਦਆਊਟ ਹੈ ਜੀ, ਵਿਦਆਊਟ ਹੈ।
ਅੱਛਾ, ਵਿਦਆਊਟ EGR
ਨਾਨ ਜਿਹੜਾ ਇਨਲਾਈਨ ਪੰਪ ਚ ਆਉਂਦੇ ਉਹ ਚੀਜ਼ ਹੈ ਜੀ ਇਹ।
ਵੀ ਟਰਬੋ ਦੀ ਲੋੜ ਨਹੀਂ ਇਹਨੂੰ, ਨਾ EGR ਹੈ।
ਨਾਨ ਟਰਬੋ ਦੀ ਭਾਜੀ, ਟਰਬੋ ਦੀ ਕੋਈ ਲੋੜ ਨਹੀਂ। ਜਿੰਨੇ ਹੈਵੀ ਡਿਊਟੀ ਕੰਮ ਜਿਹੜੇ ਨੇ 50 HP tractor, 55 HP tractor ਕਰਦੇ ਨੇ, ਇਹ ਸਾਡਾ 50 HP tractor ਆਰਾਮ ਨਾਲ ਉਹ ਸਾਰੇ ਕੰਮ ਕਰੂਗਾ ਜੀ।
ਜੀ ਜੀ ਜੀ, ਹਾਂਜੀ, ਠੀਕ ਹੈ। ਅੱਛਾ, ਮੈਂ ਇੱਕ ਦੇਖਿਆ ਵੀ ਮਤਲਬ ਖੁੱਲਮ ਡੁੱਲਾ ਜਿਹਾ ਬਹੁਤ ਹੈ ਇੱਥੋਂ, ਹਨਾ ਇਹ, ਹਨਾ?
ਖੁੱਲਾ ਬਿਲਕੁਲ।
ਜਿਵੇਂ ਏਅਰ ਕਲੀਨਰ ਦੇਖੋ, ਬੈਨੀਫਿਟ ਏਅਰ ਕਲੀਨਰ, ਚਲੋ ਆਪਾਂ ਵੀ ਨਾਲ ਐਡ ਅਪ ਕਰ ਦਿੰਦੇ ਹਾਂ ਹੁਣ ਐਜ਼ ਅਸੀਂ ਜਿਵੇਂ ਟਰੈਕਟਰ ਚਲਾਉਂਦੇ ਰਹਿੰਦੇ ਆ, ਇਹ ਗਰਦਾ ਮੈਂ ਕਹਿੰਦਾ ਘੱਟ ਖਿੱਚੂਗਾ ਇਹ
ਉੱਪਰ ਦਿੱਤਾ ਹੋਇਆ, ਜੇ ਨੀਚੇ ਹੁੰਦਾ ਤਾਂ ਗਰਦਾ ਨੇ ਵੱਧ ਖਿੱਚਣਾ ਸੀ, ਇਹ ਉੱਪਰ ਹੋਣ ਕਰਕੇ ਗਰਦਾ ਘੱਟ ਖਿੱਚੂਗਾ, ਸਪੋਰਟ ਦਊਗਾ।
ਉੱਪਰ ਦਿੱਤਾ ਹੋਇਆ ਕੁਛ, ਮੈਂ ਕਹਿੰਦਾ ਪੱਖਾ ਵੀ ਸਪੋਰਟ ਦਊਗਾ ਇਹਨੂੰ, ਹਨਾ ਜੀ?
ਹਾਂਜੀ ਹਾਂਜੀ ਹਾਂਜੀ।
ਤੇ ਜਿਵੇਂ ਹੁਣ ਸਿੱਧਾ ਸੋਬਰ ਜਾਂ ਕੰਮ ਕਰਨਾ ਕਿੰਨਾ ਈਜ਼ੀਲੀ ਹੈ, ਹਨਾ ਜੀ?
ਖੁੱਲਾ ਖੁੱਲਾ ਟਰੈਕਟਰ ਤੁਹਾਨੂੰ ਦਿਖ ਰਿਹਾ, ਜਿਹੜਾ ਮਕੈਨਿਕ ਕੰਮ ਕਰੂਗਾ, ਮੰਨ ਲਓ ਜੇ ਆਪਾਂ ਵੀ ਕਿਤੇ ਸਰਵਿਸ ਕਰਨਾ, ਧੋਣਾ ਹੁੰਦਾ ਤਾਂ ਦੇਖੋ ਬਿਲਕੁਲ ਐਨ ਸਾਫ਼ ਕਲੀਨ ਆ।
ਕਲੀਨ ਹੈ। ਇਹ 4 ਸਿਲੰਡਰ ਚ ਆ ਗਿਆ, ਹੈ ਨਾ ਜੀ?
ਹਾਂਜੀ, ਜਿਹੜਾ ਅੱਗੇ ਵਾਲਾ ਐਕਸਲ ਆ, ਇਹ ਹੈਵੀ ਡਿਊਟੀ ਐਕਸਲ ਆ,
ਜੀ ਜੀ ਜੀ। ਇਹ ਮਤਲਬ ਇਹ ਕੰਪਨੀ ਦਾ ਮੈਨੂਫੈਕਚਰ ਹੈ ਜਾਂ ਇਹ ਵੀ ਜਿਵੇਂ 655 ਚ ਕਰਾਰ ਉਹਦਾ ਲੰਦੇ ਨੇ?
ਇਹ ਕੰਪਨੀ ਦਾ ਮੈਨੂਫੈਕਚਰ ਹੈ ਜੀ। ਨਹੀਂ ਨਹੀਂ, ਇਹ ਕੰਪਨੀ ਦਾ ਮੈਨੂਫੈਕਚਰ ਹੈ ਜੀ।
ਇਹ ਕੰਪਨੀ ਦਾ ਮੈਨੂਫੈਕਚਰ ਆ ਗਿਆ।
ਹਾਂਜੀ ਹਾਂਜੀ।
ਇਹਦੀ ਮਤਲਬ ਗਾਰੇ ਗੁਰੇ ਚ ਕੋਈ ਸ਼ਿਕਾਇਤ ਜਾਂ ਜਿਵੇਂ ਕੱਦੂ ਚ ਵਾੜਨਾ ਬੰਦੇ ਨੇ?
ਇਹ ਫੁੱਲੀ ਸੀਲਡ ਰਹਿੰਦੇ ਨੇ ਜੀ, ਫੁੱਲ ਸੀਲਡ ਰਹਿੰਦੇ ਨੇ।
ਅੱਛਾ, ਫੁੱਲ ਸੀਲਡ ਰਹਿਣਾ ਇਹਨੇ,
ਜਿਵੇਂ ਆਪਣੇ ਮੰਨ ਲਓ ਅਦਰ ਸਟੇਟਾਂ ਜਿਵੇਂ ਜਿਨ੍ਹਾਂ 'ਚ ਝੋਨਾ ਜ਼ਿਆਦਾ ਲੱਗਦਾ ਹੈ, ਉਹਨਾਂ ਸਟੇਟਾਂ 'ਚ ਬਹੁਤ ਕਾਮਯਾਬ ਹੈ ਟਰੈਕਟਰ ਚੱਲ ਰਿਹਾ, ਪਾਣੀ ਦੀ ਬੂੰਦ ਤੱਕ ਅੰਦਰ ਨਹੀਂ ਜਾਊਗੀ, ਪ੍ਰੋਬਲਮ ਆਉਂਦੀ ਨਹੀਂ।
ਠੀਕ ਹੈ। ਅੱਛਾ ਜੀ, ਠੀਕ ਹੈ।
ਹਾਂਜੀ
ਅੱਛਾ, ਹੁਣ ਸਾਨੂੰ ਇੱਕ ਮਾੜਾ ਜਿਹਾ ਹੋਰ ਵੀ ਕਲੀਅਰ ਕਰ ਦਿਓ, ਜਿਵੇਂ ਹੁਣ ਇਹ ਤਾਂ 585 ਹੋ ਗਿਆ 50 HP 3 speed ਦੇ ਵਿੱਚ, ਇਹ 575 ਚ ਵੀ ਮਿਲਦਾ?
ਹਾਂਜੀ। 575 ਜੀ ਮਿਲੂਗਾ ਜੀ। ਇਹ ਸਰ ਜਿਹੜੀ ਸਕੀਮ ਜਸਵੀਰ ਜੀ ਨੇ ਤੁਹਾਨੂੰ ਦੱਸੀ ਹੈ ਨਾ, ਇਹ 575 2 wheel 4 wheel, 585 2 wheel 4 wheel, ਚਾਰ ਟਰੈਕਟਰ ਦਾ ਸਕੀਮ ਆ ਰਹੀ ਹੈ ਜੀ।
ਹੂੰ ਹੂੰ ਅੱਛਾ, ਚਾਰਾਂ ਟਰੈਕਟਰਾਂ ਤੇ ਸਕੀਮ ਹੈ ਇਹ।
ਬਿਲਕੁਲ ਬਿਲਕੁਲ।
575 ਆਪਣਾ ਜਾਣੀ ਕਿੰਨੇ ਕੁ HP ਚ ਆ ਜਾਂਦਾ ਅੰਕਲ ਜੀ? ਉਹ ਦੂਜਾ
ਉਹ 47 HP, ਇਹ 50 50
ਉਹ 47 ਆ ਗਿਆ, ਇਹ 50 ਦੀ ਕੈਟਾਗਰੀ ਚ ਆ ਗਿਆ।
ਹਾਂਜੀ,
50 ਦੀ
ਠੀਕ ਹੈ, ਦੋਹਾਂ ਤੇ ਸਕੀਮ ਸਬਸਿਡੀ ਸੇਮ ਸੇਮ ਹੈ, ਹਨਾ ਜੀ?
ਸੇਮ ਹੈ, ਸੇਮ।
ਉਹ ਜੋ ਰੇਟ ਆਪਣਾ ਔਨ ਟੇਬਲ ਹੋਊਗਾ, ਹਨਾ ਜੀ, ਉਹਦੇ ਤੇ ਆਪਣਾ ਹੋ ਜਾਊਗਾ।
ਬਿਲਕੁਲ ਬਿਲਕੁਲ।
ਅੱਛਾ, 50 HP ਚ ਇਹ ਤਾਂ ਆਪਣਾ 85 ਹੋ ਗਿਆ। ਹੁਣ ਇਹ ਤੋਂ ਬਾਅਦ ਆਪਾਂ ਉਧਰ PS ਖੜਾ ਦੇਖ ਰਹੇ ਹਾਂ, ਮਾੜਾ ਜਿਹਾ PS ਬਾਰੇ ਵੀ ਆ ਜਾਓ ਅੰਕਲ, ਮਾੜਾ ਜਿਹਾ ਉਹਦੇ ਬਾਰੇ ਵੀ ਦੱਸੋ, ਕਿਉਂਕਿ ਕਈਆਂ ਦੀ ਡਿਮਾਂਡ ਹੁੰਦੀ ਵੀ ਇਹ ਚ ਟਾਇਰ ਸਾਈਜ਼ ਛੋਟਾ ਮਿਲ ਰਿਹਾ ਆਪਾਂ ਨੂੰ, ਹਨਾ?
ਹਾਂਜੀ,
ਤੇ ਪਲੱਸ ਹੁਣ ਜਿਵੇਂ ਨੋਵੋ ਚ ਸ਼ਟਲ ਆਉਂਦਾ ਜਾਂ ਐਦਾਂ ਦੀਆਂ ਕੁਝ ਹੋਰ ਸਹੂਲਤਾਂ ਮਿਲਦੀਆਂ ਨੇ ਆਪਾਂ ਨੂੰ 50 ਪਾਵਰ ਦੇ ਵਿੱਚ ਵੀ?
ਇਹ ਜਿਹੜਾ ਇਹ ਮਾਡਲ ਆ ਗਿਆ, PS model ਆ ਗਿਆ, ਇਹਦੇ ਵਿੱਚ ਆਉਂਦਾ ਸ਼ਟਲ।
ਅੱਛਾ, ਇਹ ਸ਼ਟਲ ਚ ਆ ਗਿਆ।
ਹਾਂ, ਸ਼ਟਲ ਗੇਅਰ ਚ ਆ ਗਿਆ।
ਠੀਕ ਹੈ।
ਐਕਸਟਰਾ ਇਹਦੇ ਵਿੱਚ ਸ਼ਟਲ।
ਇਹਦੀ ਕੀਮਤ ਉਹਦੇ ਨਾਲੋਂ ਜ਼ਿਆਦਾ?
ਉਹਦੇ ਨਾਲ ਕੀਮਤ ਐਕਸਟਰਾ ਹੈ। ਇਹ ਆਪਣਾ ਨੋਵੋ ਸੀਰੀਜ਼ ਆ ਗਈ, ਉਹ ਯੂਵੋ ਸੀਰੀਜ਼ ਸੀਗੀ।
ਹਾਂ, ਅੱਛਾ, ਇਹ ਨੋਵੋ ਚ ਆ ਗਿਆ, ਉਹ ਯੂਵੋ ਆ ਗਿਆ।
ਇਹ ਨੋਵੋ ਸੀਰੀਜ਼ 'ਚ ਹੈ।
ਠੀਕ ਹੈ।
ਹਾਂ, ਉਹ ਯੂਵੋ ਸੀਰੀਜ਼ 'ਚ ਹੈ।
ਅਲਟਰਾ ਚ ਵੀ ਖੜਾ ਕੋਈ 50 ਚ?
ਅਲਟਰਾ 'ਚ ਵੀ ਖੜਾ ਆਪਣੇ ਕੋਲ, ਉਹ ਵੀ 49.9 50 HP ਦੀ।
ਅੱਛਾ, ਇਹ ਹੁਣ ਤਿੰਨ ਸੀਰੀਜ਼ਾਂ ਹੋ ਗਈਆਂ 50 ਪਾਵਰ ਚ।
ਤਿੰਨ ਹੋ ਗਈਆਂ। 50 ਪਾਵਰ 'ਚ ਆਪਣੇ ਕੋਲ ਅੱਜ ਦੀ ਡੇਟ 'ਚ ਜਿਹੜੇ ਚੱਲ ਰਹੀਆਂ ਚਾਰ ਚਾਰ ਚੱਲਦੀਆਂ। ਇੱਕ
ਤਿੰਨ ਚਾਰ ਸੀਰੀਜ਼ ਸਾਡੇ ਕੋਲ ਹੋ ਜਾਂਦੀਆਂ ਨੇ।
ਜਿਹੜੇ ਚੱਲ ਰਹੀਆਂ ਇਸ ਟਾਈਮ ਮੌਕੇ ਤੇ 585 XP ਕਰਕੇ, ਉਹ ਵੀ 49 point ਆਪਣਾ 9 ਆ ਜਾਂਦਾ, 50 ਪਾਵਰ ਆ ਜਾਂਦਾ।
ਠੀਕ ਹੈ। XP। ਅੱਛਾ, ਉਹ ਜਿਹੜਾ ਭੂਮੀ ਪੁੱਤਰਾ ਕਹਿ ਦਿੰਦੇ ਆਪਾਂ, ਸਰਪੰਚ ਸੀਰੀਜ਼ ਹੋ ਗਈ 575 XP ਚ ਆ ਗਿਆ।
ਹਾਂ, ਉਹ ਵੀ 50 ਚ ਆ ਜਾਂਦਾ। ਹਾਂ, ਚਾਰ ਜਿਹੜੀ ਚਾਰ ਉਹ ਮਾਡਲ ਆ ਗਏ।
XP ਹੋ ਗਿਆ ਜੀ, ਯੂਵੋ ਟੈਕ ਪਲੱਸ ਹੋ ਗਿਆ,
ਦੂਓ, ਹਾਂ ਜੀ,
ਹਾਂ
PS model ਹੋ ਗਿਆ ਤੇ ਅਰਜੁਨ
ਇਹ ਨੋਵੋ ਆ ਗਿਆ ਤੇ Arjun
ਹਾਂ, MS।
ਜਿਹੜੇ ਅਲਟਰਾ ਆ।
ਅਲਟਰਾ ਆ ਗਿਆ।
ਹਾਂ,
ਹਾਂਜੀ, ਇਹਨਾਂ 'ਚ ਫਰਕ ਇਹ ਜਿਹੜਾ ਆਹ ਵਾਲਾ, ਇਹਦੇ ਵਿੱਚ 605 PS ਦੀ ਗੱਲ ਕਰੇ ਤਾਂ ਇਹਦੇ ਵਿੱਚ ਸੁਪਰ ਸ਼ਟਲ, ਜਿਹੜਾ ਸ਼ਟਲ ਗੇਅਰ ਹੈ ਉਹ ਆਉਂਦਾ ਜੀ, ਸ਼ਟਲ ਗੇਅਰ ਮਿਲ ਗਿਆ।
ਠੀਕ ਹੈ, ਠੀਕ ਹੈ, ਠੀਕ ਹੈ, ਚਾਰ ਹੋ ਗਏ। ਹਾਂਜੀ, ਸ਼ਟਲ ਮਿਲ ਗਿਆ। ਹਾਂਜੀ।
ਜਿਹੜਾ ਅਰਜੁਨ ਅਲਟਰਾ ਆਇਆ ਆਪਣਾ ਹੁਣ ਮਾਡਲ, ਉਹਦੇ ਵਿੱਚ ਆਪਾਂ ਇੱਕ ਸਪੀਡ ਚੇਂਜਰ ਦਿੱਤਾ ਹੋਇਆ ਉੱਪਰ।
ਹਾਂ, ਉਹ ਵੀ ਆਪਾਂ ਦਿਖਾ ਦਿੰਦੇ ਆ।
ਹਾਂਜੀ ਹਾਂਜੀ
ਇਹਦੇ ਚ ਟਾਇਰਾਂ ਦੀ ਆਪਸ਼ਨ ਆਪਾਂ ਨੂੰ ਯੂਵੋ ਵਾਂਗ ਰਹਿੰਦੀ ਹੈ ਛੋਟੇ ਟਾਇਰਾਂ ਦੀ, ਜਾਂ ਬੜੇ ਟਾਇਰ ਮਿਲਣਗੇ?
ਇਹ 'ਚ ਆਪਣਾ 2 wheel ਵੀ ਹੈ, 4 wheel ਵੀ ਹੈ।
ਇਹ ਟਾਇਰ ਵੱਡੇ ਛੋਟੇ ਵੀ ਮਿਲਣਗੇ ਟਾਈਮ 'ਚ?
ਨਹੀਂ, ਟਾਇਰ ਸੇਮ ਹੀ ਆ ਇਹ। ਹਾਂ,
ਜਣੀ ਉਹਦੇ 'ਚ ਸ਼ਟਲ ਨਹੀਂ ਮਿਲਦਾ, ਇਹ 'ਚ ਸ਼ਟਲ ਆ ਗਿਆ।
ਉਹ 'ਚ ਸ਼ਟਲ ਨਹੀਂ ਹੈਗਾ, ਇਹ 'ਚ ਸ਼ਟਲ ਆ ਗਿਆ।
ਹਾਂਜੀ।
ਉਹਦੇ 'ਚ ਟਾਇਰ ਛੋਟੇ ਆ, 'ਚ ਟਾਇਰ ਵੱਡੇ ਆ ਗਏ।
ਇਹ 'ਚ ਟਾਇਰ ਵੱਡੇ ਆ ਗਏ।
ਪਾਵਰ 50 ਹੈ।
50 ਪਾਵਰ 50 ਹੈ।
ਠੀਕ ਹੈ।
ਇਹਦੀ ਲਿਫਟ ਕਪੈਸਿਟੀ ਦੀ ਗੱਲ ਕਰਦੇ ਹਾਂ ਤਾਂ ਇਹਦੀ 2700 kg ਹੈ ਜੀ।
ਅੱਛਾ ਜੀ,
ਜਿਹੜੀ ਉਹਦੀ ਕੈਟਾਗਰੀ ਦੇ ਟਰੈਕਟਰ ਜਿਹੜੇ ਜਿਹੜੇ ਆ ਰਹੇ ਸੀ ਪਹਿਲਾਂ 2000 ਸੀ, ਆਪਾਂ ਵਧਾ ਕੇ 2200 ਕੀਤੀ ਹੈ ਜੀ।
ਇਹਦੇ 'ਚ EGR ਜਾਂ ਟਰਬੋ ਟਰਬੋ ਕੁਛ ਹੋਰ ਕੰਪਨੀ ਵੱਲੋਂ? ਇਹ ਵੀ ਮਤਲਬ ਬਿਲਕੁਲ ਸਾਦਾ ਟਰੈਕਟਰ ਹੈ, ਕੋਈ ਇਹਦੇ 'ਚ ਟਰਬੋ ਨਹੀਂ ਹੈ ਨਾ ਜੀ, ਜਿੱਥੇ ਤੱਕ ਮੈਂ ਦੇਖ ਰਿਹਾ।
ਕੁਛ ਨਹੀਂ ਹੈਗਾ, ਨਾ ਟਰਬੋ ਨਾ ਈਜ਼ੀਅਰ ਹੈ।
ਅੱਛਾ ਜੀ, ਬਿਲਕੁਲ ਮਤਲਬ ਦੂਜੇ ਟਰੈਕਟਰਾਂ ਦੀ ਤਰ੍ਹਾਂ ਜਿੱਦਾਂ ਆਪਣਾ ਉਹ ਵਾਲਾ ਸਾਦਾ ਟਰੈਕਟਰ ਆ ਵੀ ਬੰਦੇ ਵਹਿਮ 'ਚ ਨਾ ਪੈਣ,
ਹਾਂ ਹਾਂ, ਸਾਦਾ।
ਇਨਲਾਈਨ ਪੰਪ ਵਿੱਚ ਹੀ ਆ ਰਿਹਾ
ਹਾਂ ਜੀ, ਹਾਂ,
ਹਨਾ, ਉਹ ਚੀਜ਼ ਆ।
ਜੀ ਵੀ।
ਇਹਦਾ ਫਰੰਟ ਫਰੰਟ ਕਿਹੜਾ ਆਉਂਦਾ ਜੀ, ਜਿਵੇਂ ਉਹਦਾ ਮੈਨੂਫੈਕਚਰ ਮਹਿੰਦਰਾ ਦਾ?
ਇਹਦਾ ਕਰਾਰੋ ਦਾ ਆ ਰਿਹਾ।
ਇਹ ਕਰਾ ਲਓ।
ਅੱਛਾ, ਇਹ ਕਰਾਰੋ ਚ ਆ ਗਈ।
ਹਾਂਜੀ,
ਠੀਕ ਹੈ, 3 ਸਪੀਡ।
3 ਸਪੀਡ ਹੈ। ਹਾਂਜੀ
ਠੀਕ ਹੈ, ਠੀਕ ਹੈ। ਤੇ
ਬਾਕੀ ਦਾ ਉਹਦੇ ਨਾਲ ਫਰਕ ਹੈ, ਪਲੇਟਫਾਰਮ ਬਹੁਤ ਜ਼ਿਆਦਾ ਖੁੱਲ੍ਹਾ ਹੈ।
ਹਾਂ, ਇਹਦਾ ਪਲੇਟਫਾਰਮ ਖੁੱਲ੍ਹਾ ਆ ਗਿਆ। ਕੀਮਤ 'ਚ ਆਈਡੀਆ ਲੱਖ 2 ਲੱਖ ਰੁਪਏ ਕਿੰਨਾ ਕੁ ਮਹਿੰਗਾ ਹੋਊਗਾ? ਲੱਖ ਕੁ ਰੁਪਏ ਦਾ ਹੈਗਾ ਫਰਕ ਉਹਦੇ ਨਾਲ?
ਹੈਗਾ ਲੱਖ 1.5 ਲੱਖ ਰੁਪਏ ਦਾ।
ਪਰ ਉਹੀ ਜੀ ਫਿਰ ਸਹੂਲਤ ਵੀ ਵੱਧਦੀ ਹੈ।
ਹਾਂ, ਉਹਦੇ ਨਾਲ ਫਰਕ ਵੀ।
ਅੱਜ ਹੁਣ ਆਪਾਂ ਅਲਟਰਾ ਦਿਖਾ ਦਈਏ।
ਹਾਂਜੀ,
ਮੈਂ ਕਹਿੰਦਾ ਇਹ ਜਿਵੇਂ ਆ ਏਅਰ ਕਲੀਨਰ, ਛੋਟੇ ਛੋਟੇ ਫੰਕਸ਼ਨ ਬਹੁਤ ਹੈ, ਜਿੱਦਾਂ ਏਅਰ ਕਲੀਨਰ ਵੱਡਾ ਮਿਲ ਗਿਆ ਇਹਦੇ 'ਚ, ਹਨਾ ਜੀ?
ਇਹ 'ਚ ਵੱਡਾ ਆ ਗਿਆ। ਇਹ ਅਲਟਰਾ ਸੀਰੀਜ਼ ਆ ਗਈ।
ਅੱਛਾ, ਇਹ ਆ ਗਿਆ ਆਪਣਾ ਅਲਟਰਾ ਸੀਰੀਜ਼। ਇਹ ਵੀ 4 ਵੀਲ ਡਰਾਈਵ 'ਚ ਲੇਟੈਸਟ ਆਇਆ ਹੈ ਨਾ ਜੀ ਇਹ ਵੀ।
ਇਹ ਵੀ ਲੇਟੈਸਟ ਹੈ।
ਹਾਂਜੀ, ਲੇਟੈਸਟ ਮਾਡਲ ਹੈ।
ਇਹਦੇ ਬਾਰੇ ਵੀ ਦਿਓ ਜਾਣਕਾਰੀ, ਇਹਦੀ ਹਾਰਸ ਪਾਵਰ ਕਿੰਨੀ ਹੈ ਦੇਖਣ ਨੂੰ? ਮਤਲਬ ਇਹ ਜਿੱਦਾਂ ਪਹਿਲਾਂ ਪਹਿਲਾਂ 57 HP 'ਚ ਨਹੀਂ ਤਾਂ ਆਉਂਦਾ ਇਹ 605?
ਪਹਿਲਾਂ 57 HP ਚ ਆਉਂਦਾ ਸੀ, ਹੁਣ ਇਹ ਭਾਜੀ CRD ਦੇ ਜਿਹੜੇ ਚੱਕਰ ਕਰਕੇ ਨਾ ਇਹ ਹੁਣ ਸਾਰੇ ਟਰੈਕਟਰ ਜਿਹੜੇ ਵਿਦਆਊਟ CRD ਹੈ ਉਹ 49.9 ਹੀ ਦੇ ਰਹੇ ਹਾਂ ਅਸੀਂ।
ਅੱਛਾ, 49 ਪੁਆਇੰਟ, ਇਹ ਵੀ 50 ਪਾਵਰ ਦੀ ਕੈਟਾਗਰੀ 'ਚ ਹੈ।
50 ਪਾਵਰ ਦਾ ਇਹਨੂੰ 49.9 ਹੀ ਦੇ ਰਹੇ ਹਾਂ। ਲੇਕਿਨ
ਠੀਕ ਹੈ। ਇਹਦਾ ਮਤਲਬ ਜੋ ਰੇਟ ਹੈ, ਆਪਾਂ ਪਹਿਲਾਂ ਰੇਟ ਦੀ ਉਹ ਗੱਲ ਕਰ ਲਈਏ, ਨੋਵੋ ਨਾਲ ਤਾਲਮੇਲ ਜਾਂ ਖਾਂਦਾ ਹੈ?
ਹਾਂ, ਉਹਦੇ ਨਾਲੋਂ ਥੋੜ੍ਹਾ ਜਿਹਾ ਘੱਟ ਹੈ।
ਅੱਛਾ, ਨੋਵੋ ਨਾਲੋਂ ਘੱਟ ਹੈ।
ਹਾਂ, ਨੋਵੋ ਨਾਲ ਘੱਟ।
ਇਹਦੇ ਮੇਨ ਫੀਚਰ ਦੱਸ ਦਿਓ ਜੀ, ਜੋ ਇਹਦਾ ਮਤਲਬ ਮੇਨ ਹੈ, ਹੁਣ ਨਵੇਂ ਮਾਡਲ ਚ ਆਇਆ ਵੀ ਇਹਦੇ ਚ ਫੀਚਰ ਕੀ ਹੈ?
49.9 ਇਹਦੀ HP ਹੈ ਭਾਜੀ।
ਹਾਂਜੀ।
ਹੈਵੀ ਡਿਊਟੀ ਐਕਸਲ ਅੱਗੇ ਵਾਲਾ।
ਹਾਂ, ਉਹ ਕਰਾਰੋ ਆ ਗਿਆ ਇਹਨੂੰ ਵੀ, ਉਹ ਮੰਨ ਗਏ।
ਕਰਾਰੋ ਦਾ ਕਿੰਨੇ ਵੀ ਲੋਡ ਦਾ ਤੁਸੀਂ ਚਲਾਓ, ਕੋਈ ਪ੍ਰੋਬਲਮ ਨਹੀਂ ਆਉਂਦੀ।
ਜੀ ਜੀ ਜੀ
ਜਿਹੜੀ ਸਵਿਫਟ ਸ਼ਾਫਟ ਥੱਲੇ ਜਿਹੜੀ 4 wheel drive ਦੀ ਸ਼ਾਫਟ ਹੈ, ਉਹ ਜੈਸੇ ਆਪਾਂ ਜਿੱਦਾਂ ਝੋਨੇ ਦੇ ਕਣਕ ਦੇ ਖੇਤ ਚਲਾਉਂਦੇ ਆ, ਉਹ ਕਵਰ ਕੀਤੀ ਹੋਈ ਹੈ ਪੂਰੀ ਕਵਰ।
ਜੀ। ਉਹ ਕਵਰ ਆ ਗਈ। ਹਾਂਜੀ।
ਸਪੀਡ ਚੇਂਜਰ ਉੱਪਰ ਦਿੱਤਾ ਗਿਆ ਹੋਇਆ ਦਾ।
ਇਹਦਾ ਮਤਲਬ ਕਿਵੇਂ, ਇਹ 4 ਸਪੀਡ ਆ ਜਾਂ 3 ਸਪੀਡ ਆ, ਕੀ ਸਿਸਟਮ ਹੈ?
ਇਹਨੂੰ ਆਪਾਂ 4 ਸਪੀਡ ਕਹਿ ਸਕਦੇ ਹਾਂ, ਉਹ ਵੇਰੀਐਂਟ ਕਹਿ ਸਕਦੇ ਹਾਂ।
ਅੱਛਾ, 4 ਸਪੀਡ ਹੈ,
ਕਹਿਣ ਦਾ ਮਤਲਬ ਇਹ ਆ ਵੀ ਜਿਵੇਂ ਥੱਲੇ ਹਾਈ ਲੋ ਦਿੱਤਾ ਗਿਆ, ਇੱਕ ਲੀਵਰ ਆਪਾਂ ਉੱਪਰ ਦਿੱਤਾ ਹੈ, ਦੋ ਸਪੀਡਾਂ ਨੀਚੇ ਵਾਲੇ ਹਾਈ ਲੋ ਗੇਅਰ ਨੇ ਬਣਾ ਦੇਣੀਆਂ, ਦੋ ਸਪੀਡਾਂ ਇਹਨੇ ਬਣਾ ਦੇਣੀਆਂ।
ਠੀਕ ਹੈ ਜੀ।
ਹਰੇਕ ਗੇਅਰ 'ਚ ਤੁਹਾਨੂੰ ਚਾਰ ਸਪੀਡਾਂ ਦਊਗਾ ਇਹ।
ਠੀਕ ਹੈ। ਜੇ ਮੈਂ ਮਤਲਬ ਪਹਿਲਾ ਲੋ ਲੱਗਿਆ ਜਾ ਰਿਹਾ ਟਰੈਕਟਰ ਦਾ, ਮੈਂ ਸੈਟੀਸਫਾਈ ਨਹੀਂ ਹੈਗਾ ਵੀ ਇਹਦੇ 'ਚ ਤੋਰਾ ਜ਼ਿਆਦਾ, ਫਿਰ ਮੇਰੇ ਕੋਲ ਕੀ ਆਪਸ਼ਨ ਰਹੂਗੀ ਉਹ ਤੋਂ ਬਾਅਦ?
ਪਹਿਲਾਂ ਲੱਗਿਆ ਏ। ਤੁਹਾਡੇ ਕੋਲ ਆਪਸ਼ਨ ਇਹ, ਇਸ ਲੀਵਰ ਨੂੰ ਪਿੱਛੇ ਕਰੋਗੇ, ਸੇਮ ਗੇਅਰ 'ਚ ਇਹਨੇ ਸਪੀਡ ਘੱਟ ਕਰ ਦੇਣੀ ਹੈ,
ਇਹਨੇ ਉਸੇ ਪਹਿਲੇ ਲੋ ਦੇ ਵਿੱਚ ਉਹਦੀ ਹੋਰ ਚਾਲ ਹੌਲੀ ਕਰ ਦੇਣੀ ਹੈ।
ਸਪੀਡ ਘੱਟ ਕਰ ਦੇਣੀ, ਹੌਲੀ ਕਰ ਦੇਣੀ ਹੈ ਜੀ।
ਠੀਕ ਹੈ।
ਅੱਗੇ ਕਰੋਗੇ ਤਾਂ ਅਲੱਗ ਚ ਸਪੀਡ ਮਿਲੂਗੀ, ਇਹਨੂੰ ਲੀਵਰ ਨੂੰ ਪਿੱਛੇ ਕਰਤਾ ਤਾਂ ਸਪੀਡ ਦਾ ਫਰਕ ਆ ਜਾਊਗਾ।
ਕਈ ਜ਼ਿਮੀਂਦਾਰ ਐਸੇ ਆ ਨਾ ਜਿਨ੍ਹਾਂ ਨੂੰ ਅਲਟਰਾ ਹੀ ਪਸੰਦ ਹੈ ਟੌਰ ਪੱਖੋਂ, ਅਗਲਾ ਕਹਿੰਦਾ ਵੀ ਮੈਂ ਯਾਰ ਨੋਵੋ ਨਹੀਂ ਲੈਣਾ, ਵੀ ਮੈਨੂੰ ਇਹ ਟਰੈਕਟਰ ਥੋੜਾ ਜਿਹਾ ਫੁਰਤੀਲਾ ਲੱਗਦਾ ਉਹਦੇ ਨਾਲੋਂ, ਹਨਾ।
ਹਾਂਜੀ, ਬਿਲਕੁਲ
ਉਹਨਾਂ ਵਾਸਤੇ ਹੁਣ ਇੱਕ ਬੈਸਟ ਆਪਸ਼ਨ ਆ ਗਈ ਹੈ ਵੀ,
ਸਰ।
ਹਾਂ ਜੀ,
ਹਨਾ ਜੀ।
ਇਹਦੇ ਵਾਸਤੇ ਮੰਨ ਲਓ ਦੇਖੋ, ਜਿਵੇਂ ਮੰਨ ਲਓ ਆਪਣੇ ਪਹਿਲਾਂ ਅਰਜਨ ਆ ਰਿਹਾ, ਤੁਸੀਂ ਟਰਾਲੀ ਵਗੈਰਾ ਤੇ ਦੇਖਿਆ ਹੋਊਗਾ ਜਾਂ ਖੇਤ 'ਚ ਕੰਮ ਕਰਦੇ ਨੂੰ, ਇਹਦਾ ਇੱਕ ਮਤਲਬ ਜਿਵੇਂ ਬੜਕ ਕਹਿੰਦੇ ਨੇ ਟਰੈਕਟਰ ਦੀ, ਉਹ ਅਲੱਗ ਹੀ ਹੈ।
ਜੀ ਜੀ ਜੀ। ਹਾਂ, ਬੜਕਾ ਆਵਾਜ਼ ਉਹ ਸੇਮ ਹੈ ਇਹਦੀ ਉਹਦੇ ਵਾਂਗ ਪਹਿਲੇ ਵਾਂਗ।
ਆਪਾਂ ਜਦੋਂ ਆਪਾਂ ਵੀਡੀਓ ਦੇ ਐਂਡ 'ਚ ਆਪਾਂ ਇਹਨੂੰ ਸਟਾਰਟ ਕਰਕੇ ਦੇਖਾਂਗੇ, ਇਹਦਾ ਫਰਾਟਾ ਹੀ ਬਹੁਤ ਹੈ।
ਠੀਕ ਹੈ। ਫਰਾਟਾ ਬਹੁਤ ਹੈ ਇਹਦਾ, ਫਰਾਟੇ ਜਿਹੜਾ ਬੈਲੀ ਅਸਲ ਚ ਅਰਜਨ ਵੈਲੀ ਜਿਹੜਾ ਪਿਆ ਤਾ, ਹਾਂ ਉਹ ਵੈਲੀ ਇਹੀ ਤਾਂ ਉਹ, ਹਾਂ ਨੋਵੋ ਨੇ ਵੈਲੀ ਨਹੀਂ ਪਿਆ ਹੈ, ਅਰਜਨ ਵੈਲੀ ਦਾ ਨਾਮ ਜਿਹੜਾ ਪਿਆ ਇਹਦਾ।
ਉਹਦਾ ਵੈਲੀ ਉਹ ਤਾਂ ਇਸੇ ਕਰਕੇ। ਹਾਂ,
ਬਾਕੀ ਜਿਹੜੀ ਰਹੀ ਤੁਸੀਂ ਗੱਲ ਕੀਤੀ ਸਪੀਡਾਂ ਦੀ, ਜਿਵੇਂ ਆਹ ਸਪੀਡ ਹੈ, ਹਰੇਕ ਕਿਸਾਨ ਕੋਲ ਮੰਨ ਲਓ ਅਲੱਗ-ਅਲੱਗ ਇੰਪਲੀਮੈਂਟ ਨੇ, ਠੀਕ ਹੈ ਜੀ।
ਜੀ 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 ਬਿਲਕੁਲ
ਸਫਾਈ ਅੱਜ ਕੱਲ੍ਹ ਅੱਜ ਆਪਾਂ ਰੈਂਟ 'ਤੇ ਕੰਮ ਕਰਦੇ ਹਾਂ, ਕਿਰਾਏ ਦਾ ਕੰਮ ਕਰਦੇ ਹਾਂ, ਹਰੇਕ ਬੰਦਾ ਭਾਲਦਾ ਮੇਰਾ ਕੰਮ ਵਧੀਆ ਤਰੀਕੇ ਨਾਲ ਹੋਵੇ।
ਜੀ ਜੀ।
ਤੁਸੀਂ ਮੰਨ ਲਓ ਰੋਟਾਵੇਟਰ ਚਲਾ ਰਹੇ ਹੋ, ਸਪੀਡ ਵੱਧ ਲੱਗ ਰਹੀ ਨਾ ਪਹਿਲੇ ਗੇਅਰ 'ਚ, ਦੂਜੇ ਗੇਅਰ 'ਚ, ਤੀਜੇ ਗੇਅਰ 'ਚ, ਕਿਸੇ 'ਚ ਵੀ ਲੱਗ ਰਹੀ ਹੈ, ਇੱਥੋਂ ਚੇਂਜ ਕਰਕੇ ਕੰਮ ਘੱਟ ਕਰ ਲਓ, ਕੰਮ ਸਫਾਈ ਨਾਲ ਹੋਊਗਾ, ਆਪਣਾ ਗਾਹਕ ਵਧੂਗਾ।
ਪਹਿਲ ਹਾਂਜੀ ਹਾਂਜੀ ਲੱਗ ਰਹੀ ਹੈ, ਘੱਟ ਕਰ ਲਓ। ਹਾਂ ਅੱਛਾ, ਤਾਂ ਪੀਟੀਓ ਦਾ ਲੀਵਰ ਜਿਵੇਂ ਉਹਨਾਂ ਦੇ ਹੈ, ਦੂਜੇ ਦੇ ਨੋਵੋ ਦੇ ਅਲੱਗ ਦਿੱਤਾ ਵਾ ਇਹਦੇ?
ਇਹਦਾ ਵੀ ਅਲੱਗ ਹੈ,
ਇਹਦੇ ਵੀ ਦਿੱਤਾ ਹੋਇਆ।
ਅੱਛਾ, ਇਹਦਾ ਵੀ ਅਲੱਗ ਆ ਗਿਆ, ਕਿਉਂਕਿ ਜਿਹੜਾ 555 ਹੈ ਮਤਲਬ ਸਿੰਗਲ ਕਲੱਚ ਦੇ ਵਿੱਚੋਂ ਡਬਲ ਆਪਰੇਟਡ ਕਰਦਾ, ਮਤਲਬ ਪੀਟੀਓ ਦਾ ਵੀ ਨਾਲ ਆਪਰੇਟ।
ਸਲਿੱਪ ਪੀਟੀਓ ਇਹ 'ਚ ਵੀ ਦਿੱਤੀ ਹੋਈ ਹੈ। ਹਾਂਜੀ,
ਚਲੋ ਇਹਦੇ ਚ ਇੱਕ ਆ ਬੈਨੀਫਿਟ ਮਿਲ ਗਿਆ ਆਪਾਂ ਨੂੰ।
ਬਿਲਕੁਲ ਬਿਲਕੁਲ
ਇਹ ਮੈਂ ਕਹਿੰਦਾ ਜਿਹੜਾ ਅੰਕਲ ਪਹਿਲਾਂ 605 ਮੈਟ ਆਉਂਦਾ ਤਾਂ ਉਹੀ ਚੀਜ਼ ਦਾ ਤਰ੍ਹਾਂ ਇਹਨੂੰ ਡੂਅਲ ਕਲੱਚ ਆ ਗਿਆ ਨਾ, ਇਹ 605 ਮੈਟ ਚ ਵੀ ਪਹਿਲਾਂ ਹਨਾ ਇੱਥੇ ਹਨਾ, ਤੇ ਆ ਇਹਦਾ ਹੁਣ ਕਲੱਚ ਅਲੱਗ ਤੋਂ ਕਰਤਾ, ਡਬਲ ਕਲੱਚ ਚ ਆ ਗਿਆ ਜਾਣੀ ਇਹ
ਉਹ ਦੁਬਾਰਾ ਮੈਟ 'ਚ ਵੀ ਆਉਂਦਾ।
ਬਿਲਕੁਲ
ਡੂਅਲ ਚ ਨਹੀਂ ਹੈ। ਤੇ ਆ ਇਹਦਾ ਲੋ ਹਾਈ ਦਾ ਆ ਗਿਆ ਜੀ, ਆ ਫੋਰਵਰਡ ਰਿਵਰਸ ਆ, ਇਹਦਾ 4 ਵੀਲ ਡਰਾਈਵ। ਇਹਦਾ ਮੜ ਜਾ ਆਪਾਂ ਪਿੱਛੋਂ ਹਿੱਸਾ ਦਿਖਾ ਦਈਏ ਇੱਕ ਵਾਰ। ਅੱਛਾ, ਇਹਦੀਆਂ ਟਿਊਬਾਂ 'ਚ ਫਰਕ ਹੈ ਹਨਾ ਜੀ, ਜਿੱਦਾਂ ਨੋਵੋ ਦੀ ਟਿਊਬਾਂ 'ਚ ਫਰਕ ਹੈ,
ਹਾਂ, ਉਹਦੇ ਨਾਲ ਚੇਂਜ ਹੈ।
ਚੇਂਜ ਉਹਦੇ ਨਾਲ।
ਚੇਂਜ ਆ ਉਹਦੇ ਨਾਲੋਂ,
ਇਸ ਟਰੈਕਟਰ ਦੀ ਪਿਕਅਪ ਬਹੁਤ ਜ਼ਿਆਦਾ ਜੀ, ਠੀਕ ਹੈ ਜੀ।
ਮੇਨ ਪਿਕਅਪ ਜ਼ਿਆਦਾ।
ਪਿਕਅਪ ਬਾਕੀ ਸਾਰੇ ਮਾਡਲਾਂ ਦੀ ਬਹੁਤ ਵਧੀਆ, ਪਰ ਇਹ ਜਿਹੜਾ ਅਰਜਨ ਸੀਰੀਜ਼ ਹੈ ਥੋੜਾ ਅਲੱਗ ਹੈ।
ਇਹਦਾ ਮੇਨ ਕਾਰਨ ਪਿਕਅਪ ਦਾ ਵੀ ਪਿਕਅਪ ਕਿਉਂ ਇੰਨੀ ਮਤਲਬ ਦਿਖਾਉਂਦਾ ਇਹ, ਵੀ ਪਿੱਛੋਂ ਗੇਅਰ ਗੂਰ 'ਚ ਫਰਕ ਹੈ ਜਾਂ ਮਤਲਬ ਇੰਜਣ 'ਚ ਫਰਕ ਹੈ ਕੋਈ ਇਹਦਾ?
ਇਹ ਸੀਰੀਜ਼ ਹੀ ਭਾਜੀ ਅਲੱਗ ਹੈ, ਜਿਵੇਂ ਵੈਲੀ ਵਾਲਾ ਕੰਮ ਹੋਗਾ, ਵੈਲੀਆਂ ਲਈ ਬਣਾਇਆ ਗਿਆ ਹੈ
ਅੱਛਾ, ਸੀਰੀਜ਼ ਅਲੱਗ ਆ ਗਈ ਵੀ। ਹਰੇਕ ਟਰੈਕਟਰ ਦਾ ਆਪਣਾ ਹੀ ਟੇਸਟ ਹੈ, ਇਹਦੀ ਆਵਾਜ਼ ਤੇ ਲੈ ਕੇ ਇਹਦੀ ਚਲਾਈ 'ਚ ਫਰਕ ਹੈ।
ਅਲੱਗ ਟਰੈਕਟਰ ਦਾ ਆਪਣੇ। ਹਾਂਜੀ,
ਤੇ ਆ ਪਿੱਛੇ ਖੜਾ ਨੋਵੋ, ਇਹ CRD ਹੈਗਾ, ਇਹਦਾ ਅਲੱਗ ਟੇਸਟ ਹੋਣਾ।
ਇਹ ਤਾਂ ਤੁਸੀਂ ਆਪਣੇ ਮਾਡਲ ਸੀਰੀਜ਼ ਹੀ ਅਲੱਗ ਹੈ ਨਾ, ਇਹ ਤਾਂ ਜਿੱਥੇ ਮਰਜ਼ੀ ਜਿਹੜੇ ਮਰਜ਼ੀ ਇੰਪਲੀਮੈਂਟ ਤੇ ਪਾ ਦਿਓ, ਪਿੱਛੇ ਦੇਖਣ ਦੀ ਲੋੜ ਨਹੀਂ।
ਇਹ ਸੀਰੀਜ਼ ਹੀ ਆ ਗਈ ਜੀ। ਇਹ ਹੁਣ ਲੇਟੈਸਟ 'ਚ ਆ ਗਏ ਹੈ ਨਾ 605, ਇਹ 60 ਪਾਵਰ ਆ ਗਿਆ।
ਲੇਟੈਸਟ ਮਾਡਲ ਨੇ ਇਹ।
ਚਲੋ ਆਹ ਇੱਧਰ ਅੱਜ 50 ਵਾਲੇ ਆ ਗਏ।
ਹਾਂਜੀ,
ਇਹਨਾਂ ਤੇ ਵੀ ਕੋਈ ਸਕੀਮ ਹੁਣ ਤੁਸੀਂ ਦੇ ਦੂੰਗੇ ਮਾੜਾ ਮੋਟੀ ਕਿ ਨਹੀਂ?
ਉਹ ਆਪਾਂ ਆਪਣੇ ਲੈਵਲ ਤੇ ਕਰ ਦਾਂਗੇ।
ਅੱਛਾ, ਆਪਾਂ ਆਪਣੇ ਲੈਵਲ ਤੇ ਕਰ ਦਾਂਗੇ। ਚਲੋ ਇੰਨਾ ਹੋ ਸਕਦਾ ਜੀ, ਜਿਹੜੇ ਸੱਜਣ ਵੀਰ ਅਲਟਰਾ ਦੇ ਵੀ ਸ਼ੌਕੀਨ ਹੈ ਨਾ, 605 DI MS 4 wheel drive. ਇਹ ਸੱਚ ਇਹ 2 wheel ਚ ਵੀ ਮਿਲ ਜੂ?
ਇਹ 2 wheel 'ਚ ਵੀ ਆਉਂਦਾ ਜੀ।
2 wheel ਚ 4 ਸਪੀਡ ਹੈ ਨਾ ਜੀ?
ਹਾਂ ਹਾਂ ਹਾਂ,
ਠੀਕ ਹੈ,
ਦੋਨੋਂ ਵੇਰੀਐਂਟ ਮਿਲਣਗੇ,
ਦੋਨੋਂ ਮਿਲਣੇ, 2 wheel 'ਚ ਵੀ 4 wheel 'ਚ ਵੀ।
4 wheel ਚ ਵੀ।
2 wheel 4 wheel ਦੋਨੋਂ ਵੇਰੀਐਂਟ ਮਿਲਣਗੇ।
ਫਿਰ ਜਣੀ ਮਤਲਬ ਜੋ ਇਹਦਾ ਰੇਟ ਰੂਟ ਦਾ ਉਨਾ ਕੁ ਆਪਣਾ ਕੰਪਨੀ ਵੱਲੋਂ ਕੋਈ ਅਸੈਸਰੀ ਇਹਨੂੰ ਜੀ ਹੋਰ ਹੁੱਡ ਵਗੈਰਾ ਜਿਵੇਂ ਦੂਜੇ ਟਰੈਕਟਰਾਂ ਨੂੰ?
ਹਾਂਜੀ।
ਨਹੀਂ, ਇਹਨਾਂ ਨੂੰ ਨਹੀਂ ਆਉਂਦਾ। ਉਹ ਜਿਹੜੀ ਹੁੱਡ ਵਗੈਰਾ ਉਹ ਆਪਣੇ 655 ਨੂੰ ਆਉਂਦੀ ਹੈ, 655, 755।
655। ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਉਹਨਾਂ ਨੂੰ ਵੇਟ ਹੋ ਗਿਆ, ਹੁੱਡ ਹੋ ਗਈ ਤੇ ਆਪਣਾ ਫੈਂਡਰ ਹੋ ਗਿਆ ਅਗਲੇ।
ਫੈਂਡਰ ਹੋ ਗਿਆ। ਇਹਨੂੰ ਮਤਲਬ ਜੋ ਜਿੱਦਾਂ ਆਪਾਂ ਵੀਡੀਓ 'ਚ ਦੇਖ ਰਹੇ ਹਾਂ, ਇਹ ਆਹੀ ਕੁਝ ਹੋਣਾ।
ਆਹ ਦੇਖ ਰਹੇ ਇਸ ਤਰ੍ਹਾਂ ਦੇ।
ਠੀਕ ਹੈ ਠੀਕ ਹੈ ਠੀਕ ਹੈ। ਤੇ ਬਾਕੀ ਤੁਹਾਨੂੰ ਟਰੈਕਟਰਾਂ ਦੀ ਡਿਟੇਲ ਦਿੱਤੀ ਹੈ ਜੀ। ਅੱਜ ਤਿੰਨ ਤਰ੍ਹਾਂ ਦੇ ਵੇਰੀਐਂਟ ਦਿਖਾਏ ਆ ਆਪਾਂ ਨੇ 50 HP ਦੇ ਵਿੱਚ ਵਿਦਆਊਟ CRDI। ਠੀਕ ਹੈ ਜੀ। ਕੰਟੈਕਟ ਨੰਬਰ ਆਪਾਂ ਸਕਰੀਨ ਤੇ ਸ਼ੇਅਰ ਕਰਿਆ ਵਾ। ਏਜੰਸੀ ਓਨਰ ਤੇ ਅੰਕਲ ਜੀ ਉਹਨਾਂ ਦਾ ਇਹ ਕਹਿਣਾ ਵੀ ਜੋ ਇਹ ਮਤਲਬ ਸਕੀਮ ਹੈ, ਇਹ ਇੱਕ ਲਿਮਟ ਥੋੜੇ ਸਮੇਂ ਲਈ ਉਹ ਸੀਮਿਤ ਹੈ, ਕਿਉਂਕਿ ਪਿਛਲੀ ਵਾਰ ਵੀ ਇਹ ਸਕੀਮ ਆਈ ਸੀ, ਬੜੇ ਜ਼ਿਮੀਂਦਾਰਾਂ ਦਾ ਫਾਇਦਾ ਹੋਇਆ ਤਾਂ। ਤੇ ਫੀਡਬੈਕ ਵੀ ਆਪਾਂ ਦਵਾ ਦਾਂਗੇ। ਟਰੈਕਟਰ ਦਾ ਬੜਾ ਸੋਹਣਾ ਚੱਲਿਆ ਟਰੈਕਟਰ ਇਹ, ਕਈਆਂ ਨੇ ਬੂਮ ਤੇ ਸਪਰੇਅਰ ਤੇ ਉਹ ਚੀਜ਼ ਤੇ ਵੀ ਚਲਾਇਆ। ਅੱਛਾ ਜੀ, ਇਹ ਟਰੈਕਟਰ ਹੈ ਜਿਹੜਾ ਆਪਣਾ ਤੂੜੀ ਵਾਲੀ ਮਸ਼ੀਨ ਤੇ 3 ਸਪੀਡ ਹੋਣ ਕਰਕੇ ਇਹ ਬੜਾ ਕਾਮਯਾਬ ਟਰੈਕਟਰ ਇਹ। ਤੇ ਕਿਸੇ ਵੀ ਕੰਮ 'ਚ ਆਪਾਂ ਦੇਖ ਲਈਏ 50 HP 'ਚ ਬੜਾ ਬੈਸਟ ਪਰਫਾਰਮੈਂਸ ਦੇ ਰਿਹਾ। ਤੇ ਬਾਕੀ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ ਜੀ, ਤੁਸੀਂ ਕਾਲ ਕਰ ਲਓ, ਜੋ ਵੀ ਇਹਦੀ ਇਨਕੁਆਇਰੀ ਹੈ ਤੁਸੀਂ ਆਪਣੀ ਉਹ ਪੁੱਛ ਗਿੱਛ, ਡੀਜ਼ਲ ਖਰਚਾ ਜੋ ਲੱਲਾ ਭੱਬਾ ਪੁੱਛਣਾ ਰੇਟ ਸੰਬੰਧੀ ਤੁਸੀਂ ਆਪਣੀ ਗੱਲਬਾਤ ਕਰ ਲਓ। ਸੋ ਬਹੁਤ ਬਹੁਤ ਸ਼ੁਕਰੀਆ ਜੀ ਅੱਜ ਲਈ, ਮਿਲਦੇ ਹਾਂ ਜੀ ਅਗਲੇ ਬਲੌਗ 'ਚ। ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।